ਲੋਕਾਂ ਦੇ ਅਕਸਰ ਸਵਾਲ ਹੁੰਦੇ ਯਾਰ ਵੀ ਤੁਸੀਂ Rajasthan 'ਚ ਕੋਠੀ ਕਰਦੇ ਹੋ, ਤੁਹਾਡਾ ਖਰਚਾ ਘੱਟ ਆਉਂਦਾ, ਸਾਡਾ ਪੰਜਾਬ 'ਚ ਖਰਚਾ ਜ਼ਿਆਦਾ ਆਉਂਦਾ।
ਤਾਂ ਇਹ ਮਿੱਟੀ ਨਹੀਂ ਮਿਲਦੀ, ਆਪਣੇ ਤਾਂ ਰੇਤਾ ਮਿਲ ਜਾਂਦਾ, ਸਲਾਬ ਕੁਛ ਤਾਂ ਉਹੀ ਨਹੀਂ ਆਉਣ ਦਿੰਦਾ।
ਹਾਂ, ਸਤਿ ਸ਼੍ਰੀ ਅਕਾਲ ਦੋਸਤੋ, ਜੇ ਨਵਾਂ ਘਰ ਬਣਾਉਣ ਲੱਗੇ ਤਾਂ ਵੀਡੀਓ ਤੁਹਾਡੇ ਵਾਸਤੇ ਹੈ ਵੀ ਤੁਹਾਡੇ ਵਾਸਤੇ ਇੱਕ ਬਹੁਤ ਹੀ ਵਧੀਆ ਘਰ ਲੈ ਕੇ ਆਏ ਹਾਂ ਜੋ ਕਿ 35 ਬਾਈ 50 ਦੇ ਵਿੱਚ ਬਣਿਆ ਹੋਇਆ ਹੈ ਤੇ ਹੁਣ ਤੱਕ ਦਾ ਜੋ ਟੋਟਲ ਖਰਚਾ ਉਹ ਲਗਭਗ 35 ਲੱਖ ਦੇ ਆਸ-ਪਾਸ ਆਇਆ ਹੋਇਆ। ਆਪਾਂ ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ ਜਿਨ੍ਹਾਂ ਨੇ ਆਹ ਘਰ ਬਣਾਇਆ ਹੈ, ਕਿੰਨਾ ਖਰਚਾ ਆਇਆ, ਕਿੰਨੀ ਨੀਂਹ ਪਾਈ ਹੈ, ਕੋਲਮ ਤੇ ਬੀਮ ਕਿੰਨਾ ਹੈਗਾ, ਕਿਹੜੇ ਏਰੀਏ 'ਚ ਹੈਗਾ, ਆਪਾਂ ਸਾਰੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਪਹਿਲਾਂ ਤਾਂ ਆਪਣਾ ਨਾਮ ਤੇ ਆਪਾਂ ਕਿਹੜੀ ਜਗ੍ਹਾ ਤੇ ਖੜੇ ਹਾਂ ਜੀ?
ਮੇਰਾ ਨਾਮ ਹੈ ਜੀ ਸੰਦੀਪ ਸਿੰਘ, ਅਸੀਂ ਖੜੇ ਹਾਂ Bolewali।
ਬੋਲੇ Rajasthan ਦੇ ਵਿੱਚ ਹੀ।
ਹਾਂਜੀ।
ਬਾਈ ਜੀ, ਆਪਣਾ ਆਹ ਦੱਸੋ ਵੀ ਜਿਹੜਾ ਆਪਣਾ ਆਹ ਕੋਠੀ ਆ ਕਿੰਨੇ ਏਰੀਏ 'ਚ ਬਣੀ ਹੈ ਤੇ ਜਿਹੜਾ ਪੂਰਾ ਪਲੋਟ ਦਾ ਸਾਈਜ਼ ਹੈ ਜੀ ਉਹ ਕਿੰਨਾ ਹੈਗਾ?
ਇਹ ਹੈਗਾ ਜੀ 35 ਬਾਈ 50 ਦਾ।
ਜਿਹੜਾ ਛੱਜਾ ਏਰੀਆ ਹੈਗਾ। ਠੀਕ ਹੈ ਜੀ।
ਹਾਂ, ਛੱਤਿਆ ਵਾ। ਬਾਕੀ ਪਲਾਟ ਹੈਗਾ ਇਹ 100 ਬਾਈ 80 ਦਾ।
100 ਬਾਈ 80 ਦਾ।
ਜਿੰਨਾ ਜਿੰਨਾ ਉਹ ਏਰੀਆ। ਹਾਂ,
ਠੀਕ ਹੈ ਜੀ। ਤੇ ਬਾਈ ਜੀ, ਆਪਣੇ ਇੱਕ ਗੱਲ ਦੱਸੋ ਹਨਾ ਵੀ ਜਿਵੇਂ ਹੁਣ ਆਪਣਾ ਤੁਸੀਂ ਇਹ ਘਰ ਬਣਾਇਆ ਵੀ ਘਰ ਦਾ ਡਿਜ਼ਾਈਨ ਵੈਸੇ ਬਹੁਤ ਸੋਹਣਾ ਬਣਿਆ ਹੋਇਆ।
ਹਾਂਜੀ
ਤੇ ਦੋਸਤੋ, ਜੇ ਤੁਸੀਂ ਘਰ ਦਾ ਨਕਸ਼ਾ ਬਣਵਾਉਣਾ ਚਾਹੁੰਦੇ ਹੋ ਸਾਨੂੰ ਸੰਪਰਕ ਕਰ ਸਕਦੇ ਹੋ, ਅਸੀਂ ਵੀ ਘਰ ਦੇ ਡਿਜ਼ਾਈਨ ਕਰਦੇ ਹੁੰਦੇ ਹਾਂ। ਉਹ ਨਾਲ ਨਾਲ ਜਿਹੜੇ ਹੁਣ ਆਪਣੇ ਘਰ ਦੇ ਵਿੱਚ ਬਾਈ ਜੀ ਨਿਉ ਭਰੀ ਹੈ, ਜਿਵੇਂ ਮੈਂ ਇੱਥੋਂ ਵੇਖ ਸਕਦਾ ਵੀ ਇਧਰੋਂ ਲੈਵਲ ਤੇ ਇਧਰੋਂ ਆ ਕੇ ਮੈਨੂੰ ਅੱਗੇ ਆ ਕੇ ਵਿਖਾ ਮਾੜਾ ਜਿਹਾ ਵੀ ਲੈਵਲ ਬਹੁਤ ਉੱਚਾ ਚੱਕਿਆ ਹੋਇਆ।
ਹਾਂਜੀ ਹਾਂਜੀ।
ਜਿਹੜੀ ਇਹਦੀ ਨਿਉ ਭਰੀ ਹੈ ਉਹ ਕਿੰਨੇ ਫੁੱਟ ਤੋਂ ਥੱਲੋਂ ਲੈ ਕੇ ਆਏ ਹੋ ਤੇ ਕਿੰਨੀ ਹਾਈਟ ਤੇ ਇਹ ਉੱਚਾ ਚੱਕਿਆ ਹੋਇਆ ਵਾਲਾ?
ਇਹ ਨਿਉ ਇਹਦੀ ਆਈ ਹੈ ਜੀ, ਇਹ ਅਸੀਂ ਭਰੀ ਹੈ ਆਪਣੇ ਥੱਲੋਂ ਤਾਲ ਸੀ ਪਹਿਲਾਂ ਇੱਥੇ, ਤਾਲ ਤੋਂ ਕੱਢ ਕੇ ਲਿਆਂਦੀ ਹੈ।
ਠੀਕ ਹੈ ਜੀ,
ਘੱਟ ਤੋਂ ਘੱਟ ਹੋ ਗਈ 12 ਫੁੱਟ ਤਾਈਂ ਇਹਦਾ ਲੇਵਲ ਬਣਦਾ ਨਿਉ ਦਾ।
ਠੀਕ ਹੈ।
ਤੇ ਇਹਦੇ ਵਿੱਚ ਲਗਭਗ 50,000 ਦੇ ਨੇੜੇ ਇੱਟ ਲੱਗ ਗਈ ਹੈ ਇਹ 'ਚ।
ਕੱਲੀ ਨਿਉ ਚ 50 ਰੇਟ ਲੱਗ ਗਈ।
ਨਿਉ ਨਿਉ, ਹਾਂ, ਥੱਲੋਂ।
ਠੀਕ ਹੈ। ਤੇ ਉਸ ਤੋਂ ਬਾਅਦ ਜਿਹੜੇ ਥੱਲੇ ਆਪਣੇ ਬੀਮ ਵਗੈਰਾ ਪਾਏ ਜੀ?
ਹਾਂਜੀ, ਦਿੱਤਾ ਵਾ ਇੱਕ ਬੀਮ, ਚਾਰੇ ਪਾਸੇ ਸਾਰਾ ਇੱਕ ਬੀਮ ਦਿੱਤਾ ਵਾ ਇਹਦਾ।
ਠੀਕ ਹੈ, ਚਾਰੇ ਪਾਸੇ ਇੱਕ ਪਲਿੰਥ ਵੀ ਦਿੱਤਾ ਹੋਇਆ।
ਹਾਂ ਹਾਂਜੀ।
ਉਸ ਤੋਂ ਇਲਾਵਾ ਘਰ ਦੇ ਵਿੱਚ ਆਪਣੇ ਕੋਲਮ ਵਗੈਰਾ ਕਿੰਨੇ ਦਿੱਤੇ ਜੀ?
ਕਾਲਮ ਨਹੀਂ, ਇਹਦੀ ਸਿੱਧੀ ਚਿਣਾਈ ਕਰੀ ਹੈ ਜੀ, ਸਿੱਧਾ ਚੌੜੇ ਰਦੇ ਦੀ ਚਿਣ ਕੇ ਲਿਆਂਦੀ ਵੀ ਹੈ।
ਠੀਕ ਹੈ, ਠੀਕ ਹੈ ਜੀ।
ਕਾਲਮ ਨਹੀਂ ਇਹ 'ਚ ਦਿੱਤੇ ਗਏ, ਬਗੈਰ ਕਾਲਮ ਤੋਂ ਹੈ।
ਆਪਾਂ ਮਾੜਾ ਜਿਹਾ ਨਾ ਅੰਦਰੋਂ ਘਰ ਵੇਖ ਲਈਏ ਤੇ ਹੋਰ ਆਪਣੇ ਦਰਸ਼ਕਾਂ ਨੂੰ ਜਾਣਕਾਰੀ ਦੇ ਦਈਏ ਵੀ ਕੀ ਕੁਛ ਹੈਗਾ। ਜੇਕਰ ਮੈਨੂੰ ਬੜੀ ਹੈ ਨਾ, ਚਲੋ ਪਿੰਡ ਦੇ ਲੈਵਲ ਕਰਕੇ ਲਾ ਲਓ ਜਾਂ ਆਪਣੇ ਕਈ ਵਾਰ ਓਨਰ ਦੀ ਵੀ ਚੋਇਸ ਹੁੰਦੀ ਹੈ ਵੀ ਬਹੁਤ ਉੱਚਾ ਰੱਖਿਆ ਹੋਇਆ।
ਹਾਂਜੀ
ਵੀ ਜਿਵੇਂ ਆਪਾਂ ਪੁਰਾਣਾ ਘਰ ਵੇਖ ਸਕਦੇ ਹਾਂ, ਹੁਣ ਆਹ ਪੁਰਾਣੇ ਘਰ ਦੇ ਜਿਹੜੇ ਕਮਰੇ ਦੀ ਛੱਤ ਹੈਗੀ ਹੈ ਉੱਥੋਂ ਤਾਂ ਇਹਦਾ ਲੈਵਲ ਸ਼ੁਰੂ ਹੋਈ ਜਾਂਦਾ ਹੈ ਨਾ, ਉੱਥੋਂ ਲੈਵਲ ਸ਼ੁਰੂ ਹੋਈ ਜਾਂਦਾ।
ਹਾਂ ਹਾਂ, ਇਹਦੇ ਲੈਵਲ 'ਚ ਹੀ, ਲੈਵਲ 'ਚ ਹੀ ਹੈ ਜੀ, ਹਾਂ, ਬਸ ਆਹ ਇੱਥੇ ਲੈਵਲ ਹੀ ਹੈ ਇਹਦਾ, ਚੁਬਾਰਾ ਆ ਗਿਆ ਬਸ, ਸਮਝੋ ਬਰੋਬਰ ਹੀ ਆ ਗਿਆ।
ਆ ਚਵਾਰੇ ਤੋਂ ਤੇ ਇਹਦਾ ਬਰਾਬਰ ਦਾ ਕਰਤਾ ਹੈ ਨਾ। ਇੱਕ ਆ ਪੋਰਚ ਵਾਲਾ, ਆਪਣਾ ਪੋਰਚ ਆ ਕਿੰਨਾ ਰੱਖਿਆ ਬਈ, ਇਹਦਾ ਕੀ ਸਾਈਜ਼ ਹੈ ਜੀ ਇਹਦਾ?
ਹਾਂਜੀ, ਇਹ 7 ਬਾਈ 15 ਦਾ ਹੈ ਜੀ ਇਹ।
7 ਬਾਈ 15 ਦਾ।
ਹਾਂ, ਤੇ ਇੱਕ ਇਹਦੇ ਪਰਲੇ ਪਾਸੇ ਹੈ, ਉਹ 6 ਬਾਈ 12 ਦਾ ਉਹ ਹੈ ਪਲੋਟ।
ਠੀਕ ਹੈ। ਤੇ ਇਸ ਪਾਸੇ ਵੀ ਹੈਗਾ, ਇੱਧਰਲੇ ਪਾਸੇ ਮੋਨੂੰ ਇੱਧਰ ਆ ਕੇ ਵਿਖਾਈ ਮਾੜਾ ਜਿਹਾ।
ਹਾਂ, ਪਰਲੇ ਪਾਸੇ ਵੀ ਹੈ।
ਅੱਛਾ, ਇਹਦੀ ਜਿਹੜੀ ਐਂ ਚੜਾਈ ਹੈਗੀ ਆ 100 ਫੁੱਟ ਹੈਗੀ ਹੈ ਪੂਰੀ, ਐਂ 100 ਫੁੱਟ ਹੈਗਾ, ਉਹਦੇ ਵਿੱਚ 50 ਫੁੱਟ ਤੁਸੀਂ ਇਹ ਬਣਾ ਰੱਖਿਆ।
ਹਾਂ, ਐਂ 100 ਫੁੱਟ, 100 ਹੋਵੇ 80। ਹਾਂ ਹਾਂ,
ਠੀਕ ਹੈ। ਕਹਾ ਪੋਰਚ ਵਾਲਾ ਹੋ ਗਿਆ। ਤੇ ਆਹ ਕਿੰਨਾ ਰੱਖਿਆ ਸੀਗਾ ਦੱਸਿਆ ਸੀਗਾ?
ਇਹ 6 ਬਾਈ 10 ਦਾ ਹੈ।
ਠੀਕ ਹੈ, 6 ਬਾਈ 10 ਦਾ ਹੋ ਗਿਆ।
ਹਾਂ,
ਬਾਈ ਜੀ, ਇੱਕ ਮੈਨੂੰ ਆਹ ਦੱਸੋ ਨਾ ਵੀ ਆਪਣੇ ਕਈ ਵਾਰ ਪਿੰਡਾਂ 'ਚ ਗੱਲ ਕਰਦੇ ਨਾ ਵੀ ਯਾਰ ਨਵਾਂ ਘਰ ਬਣਾਈ ਜਾਂਦੇ, ਸਲਾਬ ਸਲੂਬ ਦੀ ਦਿੱਕਤ ਆਉਂਦੀ ਹੈ ਉਹਦੇ ਹਰ ਕੋਈ ਅਲੱਗ-ਅਲੱਗ ਤਰੀਕੇ ਅਪਣਾਉਂਦਾ ਹੈ ਨਾ।
ਹਾਂਜੀ।
ਕੋਈ DPC ਕਰਦਾ ਹੈ, ਕੋਈ ਕੋਟਾ ਸਟੋਨ ਵਰਤੀ ਜਾਂਦਾ ਹੈ, ਕੋਈ ਕੈਮੀਕਲ ਪਾਈ ਜਾਂਦਾ ਹੈ।
ਹਾਂਜੀ।
ਇੱਕ ਦੋ ਮੈਂ ਹੋਰ ਵੇਖੇ ਜਿਹਨਾਂ ਨੇ ਝੀਰੀ ਲਾ ਕੇ ਵੀ ਕਰ ਰੱਖਿਆ ਸੀਗਾ।
ਹਾਂ।
ਤੁਸੀਂ ਇਸ ਘਰ ਦੇ ਵਿੱਚ ਕਿਹੜਾ ਤਰੀਕਾ ਅਪਣਾਇਆ ਵੀ ਉਹਨਾਂ ਨਾਲ ਸਲਾਬ ਨਾ ਆਵੇ?
ਅਸੀਂ ਇਹਦੇ ਵਿੱਚ ਜੀ ਇੱਕ ਤਾਂ ਕਰੀਏ DPC ਤਾਂ ਕਰਦੇ ਹੀ ਆਪਾਂ, ਹਰ ਕੋਈ ਕਰਦਾ, ਪਰ ਇਹਦੇ ਵਿੱਚ ਕੋਟਾ ਸਟੋਨ ਲਾਇਆ ਹੋਇਆ ਚਾਰੇ ਪਾਸੇ।
ਠੀਕ। ਹਾਂਜੀ ਹਾਂਜੀ। ਠੀਕ ਹੈ ਜੀ।
ਕੋਟਾ ਸਟੋਨ ਨਾਲ ਕੀ ਇਹ 'ਚ ਸਲਾਬ ਨਹੀਂ ਆਉਂਦੀ। ਅਸੀਂ ਵਰਤਿਆ ਵਾਹਵਾ ਟਾਈਮ ਤੋਂ, ਦੋ ਤਿੰਨ ਕੋਠੀਆਂ 'ਚ ਅੱਗੇ ਅਸੀਂ ਲਾ ਚੁੱਕੇ ਹਾਂ, ਪਰ ਇਹ ਵੀ ਇੱਕ ਕੋਠੀ ਬਣੀ ਜਾਂਦੀ ਹੈ, ਉਹ 'ਚ ਵੀ ਕੋਟਾ ਸਟੋਨ ਲਾਇਆ।
ਠੀਕ ਹੈ ਜੀ।
ਪਾਣੀ ਛੱਡ ਕੇ ਵਧੀਆ, ਕੋਈ ਦਿੱਕਤ ਨਹੀਂ। ਪਰ ਆਏਂ ਆ ਜੋ ਕੱਚਾ ਫਰਸ਼ ਲਾਉਣੇ ਆ ਨਾ, ਉਹ DPC ਤੋਂ ਨੀਵਾਂ ਹੋਣਾ ਚਾਹੀਦਾ, ਯਾਨੀ ਕਿ ਕਹਿਣ ਦਾ ਮਤਲਬ ਵੀ ਬਰੋਬਰ ਨਾ ਹੋਵੇ।
ਠੀਕ ਹੈ। ਠੀਕ ਹੈ।
ਜੇ ਆਪਾਂ ਲੇਵਲ ਕਰ ਦਈਏ ਫਿਰ ਸਲਾਬ ਆਉਣ ਲੱਗ ਜਾਂਦੀ ਹੈ।
ਠੀਕ ਹੈ।
ਉਹ ਨੀਵਾਂ ਰੱਖ ਕੇ ਸਾਡੇ ਚੁਗਾਠਾਂ ਨੀਵੀਆਂ ਰੱਖ ਕੇ ਉਹ ਲਾਈਆਂ ਵੀਆਂ, ਕੋਈ ਮਤਲਬ ਹੀ ਨਹੀਂ ਉਹਦਾ ਸਲਾਬ ਆਉਣ ਦਾ, ਕੋਈ ਉਹ 'ਚ ਉਹ ਨਹੀਂ ਗਾ।
ਠੀਕ ਹੈ। ਤੇ ਹੁਣ ਤੱਕ ਕਿੰਨੀ ਕੋਠੀਆਂ ਤੁਸੀਂ ਕਰਤੀ ਜਿਨ੍ਹਾਂ 'ਚ ਤੁਸੀਂ ਇਹ ਕੋਟਾ ਸਟੋਨ ਵਰਤਿਆ? ਕਿੰਨੇ ਸਾਲ ਹੋ ਗਏ ਤੁਹਾਨੂੰ ਜਿਨ੍ਹਾਂ ਨੂੰ ਕੋਈ ਸ਼ਿਕਾਇਤ ਹਜੇ ਤੱਕ ਆਈ ਨਹੀਂ ਗੀ ਇਸ ਚੀਜ਼ ਦੀ?
ਸਾਨੂੰ ਦੋ ਤਿੰਨ ਕੋਠੀਆਂ 'ਚ ਅਸੀਂ ਇਹ ਵਰਤ ਚੁੱਕੇ ਹਾਂ, ਸਾਨੂੰ ਕੋਈ ਸ਼ਿਕਾਇਤ ਨਹੀਂ ਆਈ, ਨਹੀਂ ਆਈ ਜੀ।
ਠੀਕ ਹੈ ਜੀ। ਕੋਈ ਦਿੱਕਤ ਨਹੀਂ ਆਈ ਹੁਣ ਤੱਕ। ਠੀਕ ਹੈ ਜੀ। ਇੱਕ ਬਾਈ ਜੀ ਮੈਨੂੰ ਹੋਰ ਦੱਸੋ ਨਾ ਵੀ ਕਈ ਲੋਕਾਂ ਦਾ ਸਵਾਲ ਹੁੰਦਾ ਹੈ ਨਾ ਵੀ ਤੁਸੀਂ ਜਿਹੜਾ ਮਸਾਲਾ ਆਪਾਂ ਮਿਕਸਰ ਬਣਾਉਂਦੇ ਆ, ਉਹ ਕਿੰਨਾ ਆਪਾਂ ਰੇਸ਼ੋ ਰੱਖਦੇ ਆ ਵੀ ਕਿੰਨੇ ਚ ਬੱਠਲ ਰੇਤੇ ਦੇ ਹੁੰਦੇ ਆ, ਕਿੰਨਾ ਚ ਬਜਰੀ ਹੁੰਦੀ ਹੈ, ਕਿੰਨਾ ਸੀਮੈਂਟ ਹੁੰਦਾ ਜੀ?
ਹਾਂ, ਦੇਖੋ ਜੀ, ਆਏਂ ਆ ਕਈ ਆਪੋ ਆਪ ਦਾ ਹੁੰਦਾ ਵੀ ਆਪਾਂ ਤਾਂ ਆਹ ਕੋਠੀ ਚਿਣੀ ਹੈ, ਹੋਰ ਚਿਣੀ ਹੈ 7 7 ਇੱਕ ਦਾ ਜਾਂ 8 ਇੱਕ ਦਾ, ਬਸ 7 ਜਿਵੇਂ ਕਰੈਸਰ ਹੋ ਗਿਆ, ਇੱਕ ਸੀਮੈਂਟ ਦਾ ਹੋ ਗਿਆ, ਉਸ ਹਿਸਾਬ ਨਾਲ 7 ਇੱਕ ਦਾ 8 ਇੱਕ ਦਾ, ਬਸ ਇੱਥੋਂ ਤਾਈਂ ਵਰਤੀਦਾ।
ਠੀਕ ਹੈ ਜੀ। ਠੀਕ ਹੈ ਜੀ। ਵੀ ਕਈ ਵਾਰ ਜਿਵੇਂ ਕਈ ਵਾਰ ਕਸਟਮਰ ਦੀ ਆਪ ਦੀ ਚੋਇਸ ਹੁੰਦੀ ਹੈ ਵੀ ਆਪਾਂ ਇੰਨਾ ਲੈ ਕੇ ਜਾ ਸਕਦੇ ਹਾਂ ਨਾ, ਕੋਈ ਦਿੱਕਤ ਨਹੀਂ ਗੀ, ਉਸ ਹਿਸਾਬ ਨਾਲ ਹੋ ਜਾਂਦਾ।
ਹਾਂ ਹਾਂ ਹਾਂ, ਸਹੀ ਹੈ ਜੀ।
ਠੀਕ ਹੈ ਜੀ। ਇਹ ਘਰ ਦੇ ਵਿੱਚ ਬਾਈ ਮਾੜਾ ਜਿਹਾ ਅੰਦਰੋਂ ਵਿਖਾਇਓ ਹਨਾ ਵੀ ਘਰ ਦੇ ਵਿੱਚ ਆਪਾਂ ਕਿੰਨੇ ਕੁ ਬੈੱਡਰੂਮ ਬਣੇ ਆ। ਆਹ ਮੇਨ ਐਂਟਰੈਂਸ ਹੋ ਗਈ ਬਈ ਘਰ ਦੀ।
ਹਾਂ, ਇਹ ਮੇਨ ਹੋ ਗਈ ਜੀ, ਆ ਮੇਨ ਗਲੀ ਆ ਗਈ ਇੱਧਰ ਬਸ।
ਠੀਕ ਹੈ। ਇੱਧਰ ਆਪਣੇ ਬੈਠਕ ਦੂਜੀ ਬਣਾਈ ਹੋਈ ਹੈ, ਜਿਵੇਂ ਆਮ ਆਪਣੇ ਪਿੰਡਾਂ 'ਚ ਹੁੰਦਾ ਵੀ ਹਨਾ ਵੀ ਉਹ ਇੱਕ ਬਾਹਰ ਦੀ ਬੈਠਕ ਅਲੱਗ ਹੋ ਗਈ ਤੇ ਇੱਕ ਆਪਣਾ ਅਲੱਗ ਤੋਂ ਉੱਧਰ ਹੋ ਗਿਆ।
ਹਾਂ, ਇਹ ਬਾਹਰ ਦਾ ਹੋ ਗਿਆ ਬੈਠਕ ਜਿਵੇਂ। ਹਾਂ, ਕਿਉਂ, ਹਾਂ ਸਹੀ ਹੈ। ਹਾਂ
ਠੀਕ ਹੈ। ਆਹ ਮੇਨ ਐਂਟਰੈਂਸ ਹੋ ਗਈ ਤੇ ਇੱਥੇ ਆਹ ਡਰਾਇੰਗ ਰੂਮ ਹੋ ਗਿਆ।
ਹਾਂਜੀ, ਆਹ ਡਰਾਇੰਗ ਰੂਮ ਹੋ ਗਿਆ।
ਮੋਨੂੰ ਇੱਧਰੋਂ ਆ ਕੇ ਵਿਖਾ। ਤੇ ਡਰਾਇੰਗ ਰੂਮ ਦੀ ਆ ਇੱਕ ਮੈਂ ਚੀਜ਼ ਦੋ ਐਂਟਰੈਂਸ ਰੱਖੀ ਹੈ। ਅੱਛਾ, ਇੱਕ ਬਾਹਰੋਂ ਇੱਧਰੋਂ ਹੋ ਗਈ ਤੇ ਇੱਕ ਇੱਧਰੋਂ ਹੋ ਗਈ, ਅੰਦਰੋਂ ਹੋ ਗਈ, ਵਿੱਚੇ ਮੇਨ ਡੋਰ ਹੋ ਗਿਆ।
ਹਾਂ ਹਾਂ, ਜਿਵੇਂ ਆਹ ਮੇਨ ਗੇਟ ਹੈ, ਜਿਵੇਂ ਆ ਮੇਨ ਗੇਟ ਤੋਂ ਜੇ ਕੋਈ ਬਾਹਰ ਦਾ ਕੋਈ ਆਇਆ, ਉਹ ਗੇਟ ਜੜਿਆ ਅਗਲਾ ਬਾਹਰ ਆ ਖੁੱਲ੍ਹਾ ਰਹਿੰਦਾ ਹੈਗਾ।
ਠੀਕ ਹੈ, ਬਾਹਰੋਂ ਆ ਕੇ ਬਾਹਰੋਂ ਚਲਾ ਜਾਂਦਾ ਬੰਦਾ।
ਹਾਂ, ਬਾਹਰ ਦੀ ਆ ਜਾਂਦਾ ਬੰਦਾ।
ਠੀਕ ਹੈ। ਆਹ ਕਿੰਨਾ ਸਾਈਜ਼ ਹੈ ਬਾਈ ਜੀ ਆ ਬੈਡਰੂਮ ਦਾ, ਆਪਣਾ ਡਰਾਇੰਗ ਰੂਮ ਦਾ?
ਇਹਦਾ ਹੈਗਾ ਜੀ 13 ਬਾਈ 12 ਦਾ ਜੀ।
13 ਬਾਈ 12 ਦਾ ਹੈਗਾ ਵਾਲਾ।
ਹਾਂਜੀ,
ਠੀਕ ਹੈ। ਤੇ ਆਹ ਕੰਮ ਸਹੀ ਕੀਤਾ ਨਾ ਵੀ ਚਲੋ ਕਈ ਵਾਰ ਲੱਕੜ ਦਾ ਖਰਚਾ ਬਚਾਉਣ ਵਾਸਤੇ ਵੀ ਆਪਾਂ ਆਹ ਪਾਰਟੀਸ਼ਨ ਸੀਮੈਂਟ ਵਾਲੇ ਬਣਾਤੇ ਕਿ ਕੋਈ ਦਿੱਕਤ ਨਹੀਂ ਗੀ, ਉੱਪਰ ਸਿੱਧਾ ਬਚ ਲੱਗ ਜਾਂਦੇ ਲੱਕੜ ਵਾਲੇ ਤੇ ਪੱਲੇ ਜੇ।
ਇਹ ਅਲਮਾਰੀ। ਹਾਂ, ਇਹ ਹਾਂ ਹਾਂ, ਬਸ ਬਾਹਰ ਫਰੇਮ ਲੱਗ ਜੂਗਾ, ਵਿੱਚ ਅਲਮਾਰੀਆਂ ਇਹਦੀ ਬਣਾਤੀ ਹੈ।
ਹਾਂ, ਖਰਚਾ ਬਚ ਜਾਂਦਾ ਨਾਲੇ ਬੰਦੇ ਦਾ ਹਨਾ, ਨਾਲੇ ਕੱਲ੍ਹ ਨੂੰ ਆਈ ਨਹੀਂ ਕੋਈ ਦਿੱਕਤ ਨਹੀਂ ਆਉਂਦੀ ਵੀ ਕਈ ਵਾਰ ਸਲਾਬ ਸਲੂਬ ਉਹਦੇ ਕਰਕੇ ਕੀੜਾ ਲੱਗ ਜਾਂਦਾ, ਖਰਾਬ ਹੋ ਜਾਂਦੀ ਲੱਕੜ ਜੀ, ਉਹ ਦਿੱਕਤ ਨਹੀਂ ਆਉਂਦੀ ਗੀ।
ਹਾਂਜੀ, ਸਹੀ ਹੈ। ਹਾਂ,
ਇੱਕ ਆਹ ਬਾਈ ਜੀ ਆਹ ਉਹ ਬਾਥਰੂਮ ਹੈ।
ਇਹ ਸਟੋਰ ਆ ਗਿਆ ਜੀ।
ਅੱਛਾ, ਸਟੋਰ ਬਣਾਇਆ।
ਹਾਂ, ਇਹ ਸਟੋਰ ਹੈ,
ਠੀਕ ਹੈ।
ਇਹ 8 ਬਾਈ 13 ਦਾ ਸਟੋਰ ਹੈ ਇਹ ਵੀ।
ਠੀਕ ਹੈ। ਤੇ ਉੱਪਰ ਆਹ ਸਟੋਰ ਕਮਰਾ ਅਲੱਗ ਤੋਂ ਬਣਾਇਆ ਉੱਪਰ?
ਇਹ ਇੱਧਰ ਬਾਥਰੂਮ ਸੀਗਾ ਨਾਲ, ਇਹ ਬਾਥਰੂਮ ਦੇ ਉੱਪਰ ਫਿਰ ਉਹਦੀ ਛੱਤ ਨੀਵੀਂ ਲਾ ਕੇ ਇਹਦੇ ਪਿੱਛੇ ਸਟੋਰ ਦੇ ਵਿੱਚ ਵਰਤਣ ਵਾਸਤੇ ਇਹਨੂੰ ਬਣਾਤਾ।
ਠੀਕ ਹੈ ਜੀ। ਅੱਛਾ ਜੀ, ਉਹ ਛੱਤ ਯੂਜ਼ ਕਰ ਲਈ ਥੱਲੇ ਉਹ ਉਹ ਨੀਵੀਂ ਕਰਤੀ ਗਈ।
ਹਾਂ, ਛੱਤ ਇਹਦੀ ਇੱਧਰਲੇ ਪਾਸੇ। ਹਾਂ।
ਆਹ ਵੀ ਬਹੁਤ ਸਹੀ ਚੀਜ਼ ਹੈ ਨਾ ਵੀ ਕਈ ਵਾਰ ਬਾਥਰੂਮ ਦੀ ਅਨਨੈਸੈਸਰੀ ਛੱਤ ਉੱਪਰ ਲੈਂਦੇ ਲੋਕੀ, ਬਾਅਦ ਚ ਫਿਰ ਡਾਊਨ ਸੀਲਿੰਗ ਕਰਾ ਕੇ ਉਹਨੂੰ ਥੱਲੇ ਲੈ ਕੇ ਆਉਂਦੇ ਆ, ਹਨਾ, ਵੀ ਉਹ ਲੋੜ ਨਹੀਂ ਪਊਗੀ ਨਾਲੇ।
ਹਾਂ, ਹਾਂਜੀ ਹਾਂਜੀ। ਹਾਂ, ਕਿਉਂ ਇਹਦੇ ਵਿੱਚ ਕੀ ਹੈ ਨਾ, ਜੇ ਪਹਿਲਾਂ ਡਰੈਸਿੰਗ ਉਹ ਸੀਗਾ ਆਪਣੇ ਕੱਪੜੇ ਚੇਂਜ ਕਰਨ ਨੂੰ, ਉਹ ਪਰਲੇ ਕਮਰੇ 'ਚ ਆ ਗਿਆ।
ਠੀਕ ਹੈ।
ਬਾਥਰੂਮ ਥੋੜ੍ਹਾ ਜਿਹਾ ਉਰੇ ਕਰਕੇ ਉਹਨੂੰ ਅੱਧਾ ਉੱਧਰ ਕਰਤਾ, ਅੱਧਾ ਇੱਧਰ ਕੰਮ ਲੈ ਲਿਆ ਇਹਦੇ।
ਠੀਕ ਹੈ। ਤੇ ਇੱਕ ਆਹ ਬੈੱਡਰੂਮ ਬਣਾਇਆ।
ਜਿਵੇਂ ਹਾਂਜੀ।
ਠੀਕ ਹੈ ਜੀ, ਇਸ ਬੈੱਡਰੂਮ ਦਾ ਸਾਈਜ਼ ਕਿੰਨਾ?
ਇਹ ਵੀ 13 ਬਾਈ 14 ਦਾ, 15 ਦਾ, ਬਸ ਇੱਥੇ ਹੀ ਹੈ ਜੀ।
ਠੀਕ ਹੈ। ਅੱਛਾ, ਆਹ ਤੁਸੀਂ ਕਹਿੰਦੇ ਵੀ ਆਹ ਸਟੋਰ ਵਰਤ ਲਿਆ ਵਾਲਾ, ਡਰੈਸਿੰਗ ਕਰਤੀ ਇਹਦੀ।
ਹਾਂ, ਇਹਦੇ ਵਿੱਚ ਵਰਤ ਲਈ, ਉੱਪਰੋਂ ਇਹਦੀ ਛੱਤ ਡਾਊਨ ਲਾ ਕੇ ਉੱਪਰੋਂ ਪਰੇ ਕੰਮ ਲੈ ਲਿਆ ਇਹਨੂੰ।
ਠੀਕ ਹੈ, ਮਤਲਬ ਦੋਨੇ ਉਹ ਕਮਰਾ ਵੀ ਵਰਤ ਲੂਗਾ, ਹੈ ਨਾ, ਸੇਮ ਚੀਜ਼ ਸਟੋਰੇਜ ਕਰ ਲਾਂਗੇ ਤਾਂ ਇਸ ਕਮਰੇ ਤਾਂ ਆਪਾਂ ਡਰੈਸਿੰਗ ਬਣਾਈ ਦਿੱਤੀ ਗਈ।
ਹਾਂਜੀ ਹਾਂਜੀ ਹਾਂਜੀ। ਹਾਂ, ਹਾਂਜੀ, ਆ ਇੱਧਰ ਅਲਮਾਰੀ ਬਣ ਜਾਣੀ ਹੈ ਦੋਵੇਂ ਪਾਸੇ, ਜੰਗਲਾ ਪਿੱਛੇ ਹਟਾ ਕੇ ਇਹ ਦਿੱਤਾ ਵਾ ਜੀ।
ਠੀਕ ਹੈ ਜੀ। ਠੀਕ ਹੈ ਬਾਈ। ਤੇ ਇਹ ਤੋਂ ਇਲਾਵਾ ਬਾਈ ਜੀ ਬੈੱਡਰੂਮ ਫਿਰ ਆਪਣੇ ਨੀਚੇ ਦੋ ਹੋ ਗਏ ਨਾ, ਦੋ ਬੈੱਡਰੂਮ ਹੋ ਗਏ, ਇੱਕ ਆਪਣਾ ਡਰਾਇੰਗ ਰੂਮ ਹੋ ਗਿਆ ਤੇ ਆਹ ਆਪਣੀ ਕਿਚਨ ਹੋ ਗਈ।
ਹਾਂਜੀ ਹਾਂਜੀ। ਇਹ ਕਿਚਨ ਆ ਗਈ ਜੀ।
ਠੀਕ ਹੈ, ਕਿਚਨ ਦਾ ਸਾਈਜ਼ ਕੀ ਰੱਖਿਆ ਜੀ?
ਇਹ ਕਿਚਨ ਹੈਗੀ ਜੀ 9 ਬਾਈ 14.5।
9 ਬਾਈ 14.5 ਦੀ।
ਹਾਂਜੀ
ਠੀਕ ਹੈ, ਵੀ ਆਹ ਕਿਚਨ ਦਾ ਵਾਸ਼ਿੰਗ ਏਰੀਆ ਹੋ ਗਿਆ ਸਾਈਡ ਤੋਂ ਤੇ ਆਪਣਾ ਇਧਰਲੇ ਪਾਸੇ ਤੇ ਆਹ ਮੇਨ ਕਿਚਨ ਹੋ ਗਈ।
ਹਾਂਜੀ। ਹਾਂ, ਇੱਧਰ ਉਹ ਚੁੱਲ੍ਹੇ ਚੌਂਕੇ ਵਾਸਤੇ ਬਾਹਰਲੇ ਪਾਸੇ ਬਣ ਜੂਗਾ।
ਠੀਕ ਹੈ। ਉਹ ਆਪਣੇ ਪਿੰਡਾਂ 'ਚ ਆਮ ਗੱਲ ਹੁੰਦੀ ਹੈ ਨਾ ਵੀ ਇੱਕ ਚੁੱਲ੍ਹੇ ਚੌਕੇ ਵਾਸਤੇ ਵੀ ਅਲੱਗ ਤੋਂ ਆਪਾਂ ਬਾਹਰ ਰੱਖਦੇ ਹੀ ਆ।
ਹਾਂ, ਹਾਂਜੀ ਹਾਂਜੀ।
ਵੀ ਪਿੰਡਾਂ ਵਾਲਿਆਂ ਤਾਂ ਆਪਾਂ ਕਹੀਏ ਨਾ ਵੀ ਚੁੱਲ੍ਹੇ ਦੀ ਰੋਟੀ ਤੋਂ ਬਿਨਾਂ ਵੀ ਭੁੱਖ ਹੀ ਨਹੀਂ ਮਰਦੀ ਇੱਕ ਹਿਸਾਬ ਦੀ, ਹੈ ਨਾ।
ਨਹੀਂ, ਸਹੀ ਹੈ ਜੀ।
ਉਹ ਸੇਵਾ ਵੀ ਆਪਾਂ ਜੇ ਕਿੰਨੇ ਵੀ ਆਪਣੇ ਆਪ ਨੂੰ ਮਾਡਰਨ ਕਰ ਲਈਏ, ਹੈ ਨਾ, ਕਿੰਨੇ ਵਧੀਆ ਆਪਾਂ ਦੂਜੇ ਕਿਚਨ ਬਣਾ ਲਈਏ, ਲੇਕਿਨ ਜਦੋਂ ਤੱਕ ਆਪਾਂ ਪਿੰਡ 'ਚ ਰਹੀ ਨੇ ਤੇ ਆਪਾਂ ਚੁੱਲ੍ਹੇ ਰੋਟੀ ਨਹੀਂ ਖਾਂਦੇ ਤਾਂ ਸਵਾਦ ਨਹੀਂ ਆਉਂਦਾ।
ਹਾਂ ਹਾਂ। ਨਹੀਂ, ਸਹੀ ਹੈ ਜੀ, ਬਣਾਉਣਾ ਪੈਂਦਾ ਉਹ।
ਠੀਕ ਹੈ ਜੀ। ਠੀਕ ਹੈ ਜੀ। ਤੇ ਉੱਪਰ ਆਪਣੇ ਕੀ ਕੁਝ ਬਣਿਆ ਹੋਇਆ ਜੀ?
ਉੱਪਰ ਵੀ ਆ ਇਹਦੇ ਬੈਡਰੂਮ ਆ ਗਿਆ, ਬਾਕੀ ਆਹ ਲੋਬੀ ਆ ਗਈ, ਪੋਰਚ ਆ ਗਿਆ ਅੱਗੇ।
ਠੀਕ ਹੈ ਜੀ। ਆਹ ਲੋਬੀ ਦਾ ਕਿੰਨਾ ਸਾਈਜ਼ ਹੈ ਜੀ, ਕਿੰਨਾ ਵਾਇਆ ਰੱਖਿਆ ਇਹਦਾ?
ਇਹ ਲੋਬੀ ਹੈਗੀ ਜੀ 16 ਬਾਈ 19 ਦੀ ਹੈ ਜੀ।
16 ਬਾਈ 19 ਦੀ।
ਹਾਂਜੀ
ਇਹ ਕਹਿੰਦਾ ਵੀ ਬਹੁਤ ਆਹ ਚੀਜ਼ ਹੈਗੀ ਵੀ ਦੋਵੇਂ ਪਾਸੇ ਹਵਾਦਾਰ ਹੋ ਗਿਆ, ਵੀ ਇਧਰੋਂ ਵੀ ਵੱਡੀ ਐਂਟਰੈਂਸ ਰੱਖੀ ਹੈ ਪੂਰੀ, ਹੈ ਨਾ, ਇੱਕ ਇਸ ਪਾਸੇ ਰੱਖੀ ਵੀ, ਹੈ ਨਾ, ਵੀ ਵੈਂਟੀਲੇਸ਼ਨ ਵੀ ਦਿੱਕਤ ਹੈ ਨਹੀਂਗੀ ਤੇ ਦੂਜਾ ਆਪਣਾ ਘਰ ਚ ਰੋਸ਼ਨੀ ਵੀ ਹੈ ਨਾ, ਇੱਕ ਤਾਂ ਕੋਰਨਰ ਦਾ ਪਲਾਟ ਹੈਗਾ ਤਿੰਨ ਪਾਸਿਓਂ।
ਹਾਂਜੀ। ਹਾਂ ਹਾਂ, ਦੋਵੇਂ ਪਾਸੇ ਹੋ ਗਏ। ਹਾਂ ਹਾਂ, ਹਨੇਰੇ ਵਾਲਾ ਕੰਮ ਨਹੀਂ ਗਾ ਵੀ ਕਈ ਮਕਾਨ ਹੁੰਦੇ ਆ ਬੰਦ ਹੋ ਜਾਂਦੇ ਆ, ਹਨੇਰਾ ਹੋ ਜਾਂਦਾ, ਉਹ ਦਿੱਕਤ ਨਹੀਂ ਆਉਂਦੀ ਇਹਨਾਂ 'ਚ।
ਹਾਂ ਹਾਂ, ਵੀ ਉਹ ਤੇ ਦੂਜਾ ਉੱਚਾ ਰੱਖਿਆ, ਉਹਦੇ ਕਰਕੇ ਵੀ ਹਵਾ ਹੁਵਾ ਦੀ ਵੀ ਕੋਈ ਦਿੱਕਤ ਵਾਲੀ ਗੱਲ ਨਹੀਂ। ਉੱਪਰ ਵੀ ਮਾੜਾ ਜਿਹਾ ਵੇਖ ਲਈਏ ਬਈ ਜਾ ਕੇ।
ਹਾਂ, ਚਲੋ ਜੀ।
ਠੀਕ ਹੈ ਜੀ। ਤੇ ਪੌੜੀ ਆਪਣੀ ਆ ਪੌੜੀ ਕਈ ਅੱਜ ਕੱਲ੍ਹ ਵੀ ਗੋਲ ਪੌੜੀਆਂ ਵੀ ਰੱਖਦੇ ਆ, ਹੈਨਾ, ਵੀ ਤੁਸੀਂ ਗੋਲ ਪੌੜੀ ਜ਼ਿਆਦਾ ਕਾਮਯਾਬ ਮੰਨਦੇ ਹੋ ਕਿ ਆ ਇਦਾਂ ਦੀ ਜ਼ਿਆਦਾ ਕਾਮਯਾਬ ਮੰਨਦੇ ਹੋ?
ਹਾਂਜੀ। ਦੇਖੋ, ਪੌੜੀ ਤਾਂ ਜੀ ਆਪੋ ਆਪ ਦੀ ਜਗ੍ਹਾ 'ਤੇ ਤਾਂ ਸਾਰੀ ਠੀਕ ਹੈ, ਪਰ ਰਿਵਾਜ ਦੇ ਹਿਸਾਬ ਨਾਲ ਅੱਜ ਕੱਲ੍ਹ ਜਿਵੇਂ ਜੈਡ ਪੌੜੀ ਹੈ, ਹੋਰ ਹੈ, ਕੋਠੀ 'ਚ ਚੱਲਦੀ ਹੈ।
ਠੀਕ ਹੈ ਜੀ। ਠੀਕ ਹੈ।
ਇਹ ਜੈਡ ਪੌੜੀ ਹੈ ਜੀ।
ਠੀਕ ਹੈ ਜੀ।
ਜੈਡ ਪੌੜੀ ਦੇ ਹਿਸਾਬ ਨਾਲ ਰੱਖੀ ਵੀ ਹੈ।
ਠੀਕ ਹੈ। ਗੋਲ ਪੌੜੀ ਦਾ ਮੈਂ ਪਰਸਨਲੀ ਆ ਮੰਨਦਾ ਉਹ 'ਚ ਕੀ ਹੈ ਵੀ ਉਹ ਸਾਈਡ ਤੋਂ ਜਗ੍ਹਾ ਬੜੀ ਖਰਾਬ ਹੋ ਜਾਂਦੀ ਹੈ, ਉਹ ਨਾ ਵਰਤੀ ਜਾਂਦੀ ਹੈ ਨਾ ਕੁਛ, ਹੈ ਨਾ, ਉਹਦੀ ਦਿੱਕਤ ਹੁੰਦੀ ਹੈ।
ਨਹੀਂ, ਗੋਲ ਹਾਂ ਹਾਂ, ਉਹ ਜਗ੍ਹਾ ਥੋੜ੍ਹੀ ਜਿਹੀ। ਹਾਂ।
ਠੀਕ ਹੈ। ਇੱਕ ਆਹ ਬੈੱਡਰੂਮ ਹੋ ਗਿਆ ਉੱਪਰ।
ਹਾਂਜੀ, ਆਹ ਬੈਡਰੂਮ ਆ।
ਠੀਕ ਹੈ, ਆਹ ਸੇਮ ਸਾਈਜ਼ ਦਾ ਬੈੱਡਰੂਮ ਹੋ ਗਿਆ।
ਹਾਂ, ਸੇਮ ਹੀ ਸਾਈਜ਼ ਹੋ ਗਿਆ ਇਹ।
ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਆਪਣਾ ਆਹ ਹੋ ਗਿਆ,
ਆਹ ਲੋਬੀ ਆ ਗਈ।
ਆਹ ਬਾਥ। ਅੱਛਾ, ਆਹ ਪੂਰਾ ਵੱਡਾ ਕਰਤਾ ਇਹਨੂੰ, ਥੱਲੇ ਵੀ ਸਟੋਰ ਕੀਤਾ ਸੀਗਾ, ਆਹ ਲੰਬਾ ਕਰਤਾ ਪੂਰਾ।
ਇਹ ਬਾਥਰੂਮ, ਹਾਂਜੀ, ਇਹਨੂੰ ਲੰਮਾ ਕਰਤਾ ਪੂਰਾ।
ਠੀਕ ਹੈ।
ਹਾਂਜੀ।
ਤੇ ਉੱਪਰ ਬੈਡਰੂਮ ਨੀਚੇ ਜਿਵੇਂ ਇੱਕ ਦੋ ਸੀਗੇ, ਇੱਥੇ ਉੱਪਰ ਆਹ ਲੋਬੀ ਵਾਲੀ ਜਗ੍ਹਾ ਕਰਤੀ ਸਾਈਡ ਤੋਂ।
ਹਾਂਜੀ, ਆਹ ਖੁੱਲੀ ਰੱਖਤੀ, ਫਿਰ ਅੱਗੇ ਕੋਈ ਬੈਠਣ ਨੂੰ ਹੋਰ ਹੈ।
ਠੀਕ ਹੈ ਜੀ।
ਬਾਕੀ ਉਹ ਪੋਰਚ ਆ ਗਿਆ, ਉੱਧਰ ਆ ਗਿਆ ਇੱਕ ਪੋਰਚ। ਆਹ ਪੋਰਚ ਥੱਲੇ ਵੱਡਾ, ਇੱਥੇ ਛੋਟਾ ਕਰਤਾ।
ਠੀਕ ਹੈ ਜੀ।
ਆਹ ਪੋਰਚ ਵੀ ਪਿੱਛੇ ਹਟ ਕੇ ਬਣ ਗਿਆ।
ਇੱਕ ਨਾ ਆਪਣੇ ਆਪ ਪਿੰਡਾਂ 'ਚ ਵੀ ਆ ਜਿਵੇਂ ਕਲਾਸੀਕਲ ਕੋਠੀਆਂ ਦੀ ਆਪਾਂ ਗੱਲ ਕਰਦੇ ਹਾਂ ਨਾ, ਕਲਾਸੀਕਲ ਕੋਠੀ ਜਦ ਤੱਕ ਆਪਾਂ ਐਦਾਂ ਗੋਲ ਜਿਹੇ ਵਰਾਂਡੇ ਨਾ ਬਣਾਈਏ, ਉਹ ਤਾਂ ਕੰਪਲੀਟ ਨਹੀਂ ਹੁੰਦੀ।
ਇੱਧਰ। ਹਾਂਜੀ। ਹਾਂ, ਅੱਜ ਨਹੀਂ ਹੁੰਦੀ ਜੀ ਅੱਜ ਦੇ।
ਉਹ ਵਰਾਂਡਿਆਂ ਤੋਂ ਬਾਅਦ ਉੱਪਰ ਮੋਲਡਿੰਗ ਜਿਹੜੀ ਹੈਗੀ ਹੈ, ਜਿਹੜੀ ਆ ਕੀਤੀ ਹੋਈ ਹੈ, ਗੋਲੂਆ ਜਿਹਾ ਬਣਾਇਆ ਹੋਇਆ, ਇਹਦੇ ਨਾਲ ਤਾਂ ਚੀਜ਼ ਨਾ ਪੂਰੀ ਵੀ ਲੱਗਣ ਲੱਗ ਜਾਂਦੀ ਹੈ ਵੀ ਹਾਂ ਵੀ ਵਾਕਈ ਗੋਲ ਕੋਠੀ, ਕਲਾਸੀਕਲ ਕੋਠੀ ਜੀ ਬਣਾਈ ਹੈ।
ਹਾਂ ਹਾਂ ਹਾਂ, ਅੱਜ ਦੇ ਟਾਈਮ 'ਚ ਸਾਰਿਆਂ ਨਾਲੋਂ ਜ਼ਿਆਦਾ ਕਲਾਸਿਕ ਹੀ ਚੱਲ ਰਹੀਆਂ।
ਠੀਕ ਹੈ ਜੀ।
ਇਹਨਾਂ ਦਾ ਰਿਵਾਜ ਹੁਣ ਇਸ ਟਾਈਮ ਫੁੱਲ ਹੈ।
ਠੀਕ ਹੈ ਜੀ।
ਹੁਣ ਜਿਵੇਂ ਕਈ ਕੋਠੀਆਂ ਬਣੀਆਂ, ਹੋਰ ਵੀ ਨਵੀਆਂ ਬਣੀ ਜਾਂਦੀਆਂ, ਇਸੇ ਹਿਸਾਬ 'ਚ ਹੀ ਬਣ ਰਹੀਆਂ ਹੈਗੀਆਂ।
ਹਾਂਜੀ, ਪੂਰਾ ਟ੍ਰੈਂਡ ਚੱਲੀ ਜਾਂਦਾ ਨਾ ਅੱਜਕੱਲ੍ਹ। ਮੈਂ ਵੀ ਹੁਣ ਤੱਕ ਜਿੰਨੀ ਵੀ ਕੋਠੀਆਂ ਕੀਤੀਆਂ ਵੀ ਤਿੰਨ ਚਾਰ ਆ ਪਿੰਡ 'ਚ ਹੀ ਕਰ ਚੁੱਕੇ ਆ, ਤੇ ਉਹਨਾਂ 'ਚ ਬਹੁਤਿਆਂ ਦੀ ਆ ਵੀ ਕਲਾਸੀਕਲ ਡਿਜ਼ਾਈਨ ਹੀ ਚੱਲੀ ਜਾਂਦਾ, ਜਿਸ 'ਚ ਆਪਾਂ ਗੋਲਾਈ ਵਾਲਾ ਆਪਾਂ ਗੱਲ ਕਰ ਲੈਂਦੇ ਆ।
ਹਾਂਜੀ ਹਾਂਜੀ, ਸਹੀ ਹੈ ਜੀ।
ਠੀਕ ਹੈ ਜੀ। ਤੇ ਹੁਣ ਇਹਦੇ ਨਾਲ ਨਾਲ ਮੈਨੂੰ ਮਾੜਾ ਇੱਕ ਆਪਾਂ ਐਸਟੀਮੇਸ਼ਨ, 35 ਲੱਖ ਰੁਪਏ ਹੁਣ ਤੱਕ ਦਾ ਖਰਚਾ ਆਇਆ ਸੀਗਾ ਜੀ।
ਹਾਂਜੀ, ਇਹਦਾ 35 ਤੋਂ 40 ਦੇ ਵਿੱਚ ਵਿੱਚ ਆ ਜਾਏਗਾ।
ਠੀਕ ਹੈ। ਤੇ ਬਾਈ ਇੱਕ ਮੈਨੂੰ ਹੋਰ ਗੱਲ ਦੱਸੋ ਨਾ ਵੀ ਕਈ ਹੁਣ ਜਿਵੇਂ ਨਵੇਂ ਬੰਦੇ ਚਾਹੁੰਦੇ ਆ ਨਾ, ਕੰਮ ਕਰਵਾਉਣਾ ਚਾਹੁੰਦੇ ਆ, ਜਾਂ ਬਹੁਤੇ ਜਿਹੜੇ ਬੰਦੇ ਆਪਣੀ ਵੀਡੀਓ ਵੇਖੀ ਉਹਨਾਂ, ਕਈ ਦੂਰ ਆ, ਕੋਈ ਮੰਨ ਲਓ ਕੋਈ ਪੰਜਾਬ ਤੋਂ ਆਪਣੀ ਵੀਡੀਓ ਵੇਖ ਰਿਹਾ, ਕੋਈ ਹਰਿਆਣੇ ਤੋਂ ਵੇਖ ਰਿਹਾ, ਕੋਈ ਹੋ ਸਕਦਾ ਕਿਸੇ ਬਾਹਰਲੇ ਮੁਲਕ 'ਚ ਬੈਠ ਕੇ ਵੇਖ ਰਿਹਾ ਹੋਵੇ, ਹਨਾ।
ਹਾਂਜੀ ਹਾਂਜੀ, ਠੀਕ ਹੈ ਜੀ।
ਲੋਕਾਂ ਦੇ ਅਕਸਰ ਸਵਾਲ ਹੁੰਦੇ ਯਾਰ ਵੀ ਤੁਸੀਂ Rajasthan 'ਚ ਕੋਠੀ ਕਰਦੇ ਹੋ, ਤੁਹਾਡਾ ਖਰਚਾ ਘੱਟ ਆਉਂਦਾ, ਸਾਡਾ ਪੰਜਾਬ 'ਚ ਖਰਚਾ ਜ਼ਿਆਦਾ ਆਉਂਦਾ।
ਹਾਂਜੀ,
ਉਹਦਾ ਤੁਸੀਂ ਇੱਕ ਮੈਨੂੰ ਮਾੜਾ ਜਿਹਾ ਦੱਸੋ ਵੀ ਉਹਦਾ ਕੀ ਕਾਰਨ ਹੋ ਸਕਦਾ ਵੀ ਆਪਣੇ Rajasthan 'ਚ ਖਰਚਾ ਘੱਟ ਆਉਂਦਾ ਤੇ ਪੰਜਾਬ ਦਾ ਕੀ ਫਰਕ ਪੈਂਦਾ ਹੈ?
ਦੇਖੋ ਜੀ, ਖਰਚਾ ਖੁਰਚਾ ਤਾਂ ਐਂ ਹੈ ਜੀ, ਉਨਾ ਹੀ ਪੈਂਦਾ ਹੈ।
ਠੀਕ ਹੈ।
ਬਾਕੀ ਕੰਮ ਦੇ ਹਿਸਾਬ ਹੁੰਦਾ। ਹੁਣ ਕਈ ਕੰਮ ਇਹੋ ਜਿਹੇ ਘੱਟ ਖਰਚੇ ਵਾਲੇ ਵੀ ਹੈ।
ਠੀਕ ਹੈ ਜੀ।
ਹੁਣ ਜਿਵੇਂ ਇਹਨਾਂ ਦਾ, ਜਿਵੇਂ ਇਹ ਕੋਠੀ ਹੈ, ਹੁਣ ਇਹਦਾ ਕੋਈ ਗੇਟ ਆ ਗਏ, ਗੋਲੇ ਆ ਗਏ, ਹੋਰ ਹੋ ਗਿਆ, ਇਹਨਾਂ ਦਾ ਖਰਚਾ ਥੋੜ੍ਹਾ ਜਿਹਾ ਵੱਧ ਜਾਂਦਾ। ਖਰਚਾ ਦਾ ਕੋਈ ਇੰਨਾ ਖਾਸ ਨਹੀਂ, ਬਰੋਬਰ ਹੀ ਪੈਂਦਾ ਜੀ।
ਠੀਕ ਹੈ। ਬਾਕੀ ਜਿਵੇਂ ਹੁਣ ਕੋਲਮ ਵਗੈਰਾ ਨਹੀਂ ਪਾਈ ਗਏ, ਉਹਦੇ ਨਾਲ ਹੀ ਫਰਕ ਪੈ ਜਾਂਦਾ ਹੈ ਨਾ।
ਹਾਂ, ਕੋਲਮ ਵਗੈਰਾ ਨਹੀਂ, ਹਾਂ। ਜੇ ਹੁਣ ਨੀਮ 'ਚ ਜਿਵੇਂ ਕਹਿੰਦੇ ਸੀ ਕੋਲਮ ਪਾਈਏ ਕਿ ਨਾ, ਵੀ ਬਾਕੀ ਜੇ ਥੱਲੋਂ ਚੌੜਾ ਚ ਰਦੇ ਦਾ ਚਿਣ ਕੇ ਲਿਆਏ ਆ, ਫਿਰ ਉਹ 'ਚ ਕੋਈ ਹੈ ਨਹੀਂ ਗਾ ਜੇ ਪਾਈਏ ਤਾਂ।
ਠੀਕ ਹੈ। ਇੱਕ ਮੈਨੂੰ ਹੋਰ ਵੀ ਗੱਲ ਸੀ ਨਾ, ਜਿਵੇਂ ਮੰਨ ਲਓ ਹੁਣ ਪੰਜਾਬ ਦੀ ਆਪਾਂ ਗੱਲ ਕਰੀਏ, ਹੁਣ ਆਪਾਂ ਜਿਵੇਂ ਭਰਤੀ ਕਰਦੇ ਹਾਂ, ਹੁਣ ਆਪਾਂ ਇੰਨੀ ਤੁਸੀਂ ਕਹਿੰਦੇ 12 ਫੁੱਟ ਤੱਕ ਚੱਕ ਰੱਖੀ ਹੈ।
ਹਾਂ ਹਾਂ ਹਾਂਜੀ।
ਆਪਣੇ ਇੱਥੇ ਚਲੋ ਮਿੱਟੀ ਦਾ ਵੀ ਰੇਟ ਮੈਨੂੰ ਲੱਗਦਾ ਘੱਟ ਹੋਊਗਾ ਪੰਜਾਬ ਦੇ ਕੰਪੈਰੀਜ਼ਨ ਨਾ, ਵੀ ਹੁਣ ਪੰਜਾਬ 'ਚ ਇੰਨੀ ਕੋਠੀ ਚੱਕਣੀ ਪੈ ਜੇ, ਉਹ ਮੈਨੂੰ ਲੱਗਦਾ 2-3 ਲੱਖ ਤਾਂ ਭਰਤੀ ਭਰਤੀ 'ਚ ਲਾ ਦਿੰਦੇ।
ਹਾਂ ਹਾਂ, ਬਹੁਤ। ਹਾਂਜੀ, ਲੱਗਦਾ ਹੀ ਹੈ ਜੀ। ਫਿਰ ਆਏ ਆ, ਮਿੱਟੀ ਨਹੀਂ ਮਿਲਦੀ, ਆਪਣੇ ਤਾਂ ਰੇਤਾ ਮਿਲ ਜਾਂਦਾ, ਸਲਾਬ ਕੁਛ ਤਾਂ ਉਹ ਹੀ ਨਹੀਂ ਆਉਣ ਦਿੰਦਾ।
ਹਾਂ ਹਾਂ,
ਫਿਰ ਉੱਧਰ ਇਹੋ ਜਿਹੀ ਮਿੱਟੀ ਵੀ ਨਹੀਂ ਮਿਲਦੀ, ਮੁੱਲ ਲੈ ਕੇ ਪਾਈਏ ਤਾਂ ਫਿਰ ਆਟੋਮੈਟਿਕ ਹੀ ਖਰਚਾ ਬਣਦਾ।
ਖਰਚਾ ਵੱਧ ਜਾਂਦਾ, 3-4 ਲੱਖ ਰੁਪਏ ਵੱਧ ਗਿਆ ਤਾਂ ਮਤਲਬ 3-400 ਸਕੁਅਰ ਫੀਟ ਵੈਸੇ ਹੀ ਵੱਧ ਗਿਆ ਖਰਚਾ, ਹੈ ਨਾ।
ਅੱਛਾ, ਹਾਂ, ਸਹੀ ਹੈ, ਸਹੀ ਹੈ ਜੀ।
ਠੀਕ ਹੈ ਜੀ, ਠੀਕ ਹੈ।
ਹਾਂ
ਸੋ ਓਵਰਆਲ ਨਾ ਸੰਦੀਪ ਬਾਈ ਜੀ, ਬਹੁਤ ਵਧੀਆ ਕੋਠੀ ਬਣੀ ਹੋਈ ਹੈ, ਡਿਜ਼ਾਈਨ ਮੈਨੂੰ ਬਹੁਤ ਵਧੀਆ ਲੱਗਿਆ। ਇੱਕ ਨਾ ਮੈਂ ਬਾਹਰੋਂ ਐਡ ਕਰਕੇ ਜਿਹੜੀ ਬਾਉਂਡਰੀ ਵਾਲ ਮੈਂ ਬਾਹਰੋਂ ਆ ਕੇ ਵੇਖ ਰਿਹਾ ਸੀਗਾ, ਤੇ ਉਹਦਾ ਜਿਹੜਾ ਡਿਜ਼ਾਈਨ ਬਣਾਇਆ ਹੋਇਆ ਉਹ ਵੀ ਬਹੁਤ ਹੀ ਵਧੀਆ ਬਣਿਆ ਹੋਇਆ।
ਹਾਂਜੀ, ਉਹ ਬਾਉਂਡਰੀ ਦਾ ਜੀ ਅਸੀਂ ਸਪੈਸ਼ਲ ਕਹਿ ਕੇ ਬਣਵਾਇਆ ਉਹਨਾਂ ਨੂੰ।
ਠੀਕ ਹੈ।
ਉਹਨਾਂ ਨੂੰ ਕਿਹਾ ਇਹ ਵੀ ਇਹਦਾ ਜਿਹੜਾ ਜੋ ਨਕਸ਼ਾ ਹੈ ਨਾ ਬਾਉਂਡਰੀ ਦਾ, ਇਹਦਾ ਵੀ ਕਿਸੇ ਨਾਲ ਮਿਲਦਾ ਜੁਲਦਾ ਨਾ ਹੋਵੇ।
ਹਾਂਜੀ। ਠੀਕ ਹੈ।
ਅੱਗੇ ਕਈ ਕੋਠੀਆਂ ਦੋਵਾਂ ਜ਼ਿਆਦਾਤਰ ਗੁਲਾਈ ਦੇ ਵਾਲੇ ਸਿਸਟਮ ਇੱਕ ਦੂਜੇ ਨਾਲ ਮਿਲਦਾ ਜਿਹਾ ਹੀ ਹੈ।
ਸੇਮ ਕਰਤਾ ਗਾ, ਠੀਕ ਹੈ।
ਹਾਂ, ਇਹ ਕਹਿ ਕੇ ਥੋੜ੍ਹਾ ਜਿਹਾ ਅੱਡ ਹੀ ਬਣਵਾਇਆ ਹੈਗਾ।
ਨਹੀਂ, ਉਹ ਐਦਾਂ ਹੁੰਦਾ ਜੀ, ਹਰ ਇੱਕ ਬੰਦੇ ਦੀ ਚਾਹ ਹੁੰਦਾ ਵੀ ਮੈਂ ਘਰ ਬਣਾਈ ਨਾ, ਪੈਸਾ ਲਾਈ ਨਾ, ਤੇ ਮੇਰਾ ਘਰ ਇੱਕ ਅਲੱਗ ਜਿਹਾ ਲੱਗੇ ਨਾ, ਵੀ ਉਹਦੀ ਅਲੱਗ ਚੋਂ ਪਛਾਣ ਹੋਵੇ।
ਹਾਂ, ਨਹੀਂ ਸਹੀ ਹੈ ਜੀ।
ਤਾਂ ਉਹ ਆਹ ਤਾਂ ਉਹ ਤੁਹਾਡੇ ਹੱਥ 'ਚ ਹੀ ਹੁੰਦਾ। ਫਿਰ ਨਕਸ਼ੇ ਵਾਲੇ ਤਾਂ ਦੇਖੋ ਜੀ, ਨਕਸ਼ੇ ਵਾਲੇ ਮੋਸਟਲੀ ਮੈਂ ਆਹ ਵੇਖਿਆ 19 21 ਦਾ ਫਰਕ ਰੱਖਦੇ ਆ, ਮੋਸਟਲੀ ਇੱਕੋ ਵਰਗੇ ਬਣਾ ਕੇ ਭੇਜ ਦਿੰਦੇ।
ਹਾਂ ਹਾਂ, ਵੀ ਉਹ ਆਮ ਤਾਂ ਜਿਵੇਂ, ਹਾਂ, ਜ਼ਿਆਦਾ ਨਹੀਂ, ਜ਼ਿਆਦਾ ਨਹੀਂ ਆਉਂਦਾ।
ਹੁਣ ਆਹ ਥੋੜਾ ਤਜਰਬਾ ਹੁੰਦਾ, ਤੁਸੀਂ ਕੰਮ ਕਰਿਆ ਹੁੰਦਾ, ਤੁਹਾਨੂੰ ਪਤਾ ਹੈ ਵੀ ਆਪਾਂ ਆਹ ਚੀਜ਼ ਇਸ ਤਰੀਕੇ ਨਾਲ ਕਰ ਦਈਏ ਤਾਂ ਥੋੜੀ ਚੀਜ਼ ਅਲੱਗ ਲੱਗਣ ਲੱਗ ਜਾਊਗੀ, ਹੈ ਨਾ।
ਸਹੀ ਹੈ।
ਜਿਵੇਂ ਤੁਸੀਂ ਹੁਣ ਆਹ ਪੱਟੀ ਬਣਾਈ ਆ ਉੱਪਰ, ਮੈਂ ਵੇਖ ਸਕਦਾ।
ਹਾਂ ਹਾਂ
ਹੁਣ ਬਹੁਤਿਆਂ 'ਚ ਕੀ ਹੁੰਦਾ, ਪੱਟੀ ਬਣਾਈ ਹੁੰਦੀ, ਉਹਦਾ ਸੀਮੈਂਟ ਬਾਹਰ ਕੱਢਿਆ ਹੁੰਦਾ ਤੇ ਛੋਟੀ ਪੱਟੀ ਬਣਾਈ ਹੁੰਦੀ ਹੈ, ਜਾਂ ਹੀ ਗਲਾਈ ਕਰਕੇ ਬਣਾ ਦਿੰਦੇ ਆ।
ਹਾਂਜੀ, ਹਾਂ
ਤੁਸੀਂ ਇਹਨੂੰ ਅੰਦਰ ਦੱਬ ਕੇ ਬਣਾਇਆ, ਹੈ ਨਾ, ਵੀ ਆਹ ਅਲੱਗ ਚੀਜ਼ ਹੋ ਗਈ, ਨਾਲੇ ਤਾਂ ਡਿਜ਼ਾਈਨ ਵੀ ਬਣ ਗਿਆ, ਹੈ ਨਾ।
ਹਾਂ, ਅੰਦਰ ਸਹੀ ਹੈ।
ਤੇ ਇਸ ਚੀਜ਼ ਦਾ ਖਰਚਾ ਜੇ ਉਹਦੇ ਨਾਲ ਕੰਪੇਅਰ ਕਰਾਂ ਤਾਂ ਖਰਚਾ ਵੀ ਘੱਟ ਆਉਂਦਾ, ਨਾਲੇ ਚੀਜ਼ ਅਲੱਗ ਲੱਗਣ ਲੱਗ ਜਾਂਦੀ ਹੈ।
ਹਾਂਜੀ, ਹਾਂ
ਸੋ ਬਹੁਤ ਹੀ ਵਧੀਆ ਹੈ ਨਾ ਵੀ ਕੋਠੀ ਬਣਾਈ ਹੋਈ ਸੀਗੀ। ਤੇ ਉਸ ਤੋਂ ਇਲਾਵਾ ਜਿਹੜੇ ਵੀ ਸੱਜਣ ਆਪਣੇ ਵੀਡੀਓ ਵੇਖ ਰਹੇ ਹੈ ਤੇ ਤੁਹਾਡੇ ਤੋਂ ਇਸ ਕੋਠੀ ਬਾਰੇ ਕੋਈ ਵੀ ਜਾਣਕਾਰੀ ਲੈਣਾ ਚਾਹੁੰਦੇ ਆ, ਤੁਸੀਂ ਇੱਕ ਵਾਰ ਆਪਣਾ ਨਾਮ ਦੁਬਾਰੇ ਦੱਸ ਦਿਓ, ਹੈ ਨਾ, ਕਿ ਆਪਣਾ ਨੰਬਰ ਦੱਸ ਦਿਓ ਇੱਕ ਵਾਰ ਵੀਡੀਓ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਮੇਰਾ ਨਾਮ ਹੈ ਸੰਦੀਪ ਸਿੰਘ, ਮੇਰਾ ਨੰਬਰ ਹੈ 98284 60729। ਜੇ ਕਿਸੇ ਵੀਰ ਨੇ ਕੋਈ ਲੋੜ ਹੋਵੇ ਤਾਂ ਇਸ ਨੰਬਰ 'ਤੇ ਕੰਟੈਕਟ ਕਰ ਸਕਦਾ ਮੇਰੇ ਨਾਲ।
ਇੱਕ ਆਪਾਂ ਨੂੰ ਮਾੜਾ ਜਿਹਾ ਹੋਰ ਆਹ ਦੱਸ ਦਿਓ ਵੀ ਜਿਵੇਂ ਆਪਾਂ ਸੰਗਰੀਏ ਦੇ ਕੋਲ ਹੈਗੇ ਜੀ, Bolawali ਪਿੰਡ 'ਚ, ਤੁਸੀਂ ਕਿੰਨੇ ਮੈਕਸਿਮਮ ਏਰੀਏ ਤੱਕ ਕੱਲ੍ਹ ਨੂੰ ਕੋਈ ਕੰਮ ਆਉਂਦਾ ਹੈ, ਕੋਈ ਵੀਰ ਕੰਮ ਕਰਵਾਉਣਾ ਚਾਹੁੰਦਾ, ਕਿੰਨੇ ਏਰੀਏ ਤੱਕ ਕੰਮ ਕਰ ਸਕਦੇ?
ਹਾਂਜੀ,
ਵੀ ਜਿਵੇਂ ਪੰਜਾਬ ਹਰਿਆਣਾ ਹੋ ਗਿਆ, ਕਿਹੜੇ ਏਰੀਏ ਤੱਕ ਵੀ ਆਪਾਂ ਮੈਕਸਿਮਮ ਕਰ ਸਕਦੇ ਹਾਂ?
ਦੇਖੋ ਜੀ, ਉਹ ਤਾਂ ਐਂ ਹੈ ਵੀ ਹਜੇ ਤਾਈਂ ਤਾਂ ਵੀ ਕੋਈ ਬਾਹਰ ਆਪਾਂ ਕੰਮ ਨਹੀਂ ਕਰਿਆ, ਕਿਉਂਕਿ ਮੇਰਾ ਪਿੰਡ 'ਚ ਹੀ ਕੰਮ ਬਹੁਤ ਹੈ, ਤੁਹਾਨੂੰ ਪਤਾ ਵੀ ਦੋ ਤਿੰਨ ਕੋਠੀਆਂ ਦਾ ਕੰਮ ਚੱਲੀ ਜਾਂਦਾ ਹੈਗਾ।
ਠੀਕ ਹੈ, ਠੀਕ ਹੈ ਜੀ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ,
ਬਾਕੀ ਕੋਈ ਵੀਰ ਦੀ ਹੋਈ ਤਾਂ ਆਪਾਂ ਜਾ ਵੀ ਸਕਦੇ ਹਾਂ, ਕੋਈ 20-25 ਕਿਲੋਮੀਟਰ ਤਾਈਂ ਆਪਾਂ ਜਾ ਕੇ ਕਰ ਸਕਦੇ ਹਾਂ, ਵੀ ਕਰ ਦਾਂਗੇ, ਕੋਈ ਗੱਲ ਨਹੀਂ।
ਠੀਕ ਠੀਕ ਹੈ ਜੀ, ਠੀਕ ਹੈ ਜੀ। ਸੋ ਦੋਸਤੋ, ਤੁਹਾਨੂੰ ਕੋਠੀ ਕਿਵੇਂ ਲੱਗੀ ਤੇ ਉਹ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਹਦੇ ਨਾਲ ਨਾਲ ਤੁਹਾਨੂੰ ਕੋਠੀ ਬਾਰੇ ਕੋਈ ਵੀ ਜਾਣਕਾਰੀ ਚਾਹੀਦੀ ਹੈ, ਬਾਈ ਦਾ ਨੰਬਰ ਬਾਈ ਨੇ ਬੋਲ ਕੇ ਦੱਸਿਆ ਹੈ, ਮੈਂ ਵਿੱਚ ਲਿਖ ਵੀ ਦਊਂਗਾ। ਮੇਰਾ ਨੰਬਰ ਤੁਹਾਡੇ ਕੋਲ ਹੈਗਾ ਹੀ ਹੈ ਤੇ ਮੇਰਾ ਨੰਬਰ ਵਿੱਚ ਲਿਖਿਆ ਵੀ ਹੋਊਗਾ, ਤੁਸੀਂ ਮੈਨੂੰ ਵੀ ਕਾਲ ਕਰ ਸਕਦੇ ਹੋ, ਬਾਈ ਨੂੰ ਵੀ ਕਾਲ ਕਰ ਸਕਦੇ ਹੋ। ਤੇ ਇਹਦੇ ਨਾਲ ਹੀ ਤੁਹਾਨੂੰ ਵਿਦਾ ਚਾਹਾਂਗੇ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।